ਇਸ ਅਦਾਕਾਰ ਨੇ ਸੱਤਰ ਸਾਲਾਂ 'ਚ ਕਰਵਾਏ ਚਾਰ ਵਿਆਹ, ਤੀਹ ਤੋਂ ਛੋਟੀ ਉਮਰ ਦੀ ਕੁੜੀ ਨੂੰ ਬਣਾਇਆ ਪਤਨੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਬਾਲੀਵੁੱਡ ਇੰਡਸਟਰੀ ਦੇ ਵਿੱਚ ਕਈ ਅਜਿਹੇ ਕਲਾਕਾਰ ਨੇ ਜਿਨ੍ਹਾਂ ਦੇ ਨਾਂ ਅਜਿਹੇ ਰਿਕਾਰਡ ਨੇ ਜਿਸ ਨੂੰ ਹੁਣ ਤੱਕ ਕੋਈ ਵੀ ਨਹੀਂ ਤੋੜ ਸਕਿਆ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦਿੱਗਜ ਕਲਾਕਾਰ ਬਾਰੇ ਦੱਸਣ ਲੱਗੇ ਹਾਂ ਜਿਨ੍ਹਾਂ ਦੇ ਨਾਂ ਅਜਿਹਾ ਰਿਕਾਰਡ ਹੈ ਜਿਸ ਨੂੰ ਸਾਲਾਂ ਤੱਕ ਕੋਈ ਵੀ ਨਹੀਂ ਤੋੜ ਸਕਿਆ। ਅਮਿਤਾਭ ਬੱਚਨ, ਸ਼ਾਹਰੁਖ ਖਾਨ ਵਰਗੇ ਕਲਾਕਾਰ ਵੀ ਨਹੀਂ। ਇਸ ਅਦਾਕਾਰ ਨੇ ਇੰਨੀਆਂ ਵਿਦੇਸ਼ੀ ਫਿਲਮਾਂ 'ਚ ਕੰਮ ਕੀਤਾ ਹੈ ਕਿ ਹੁਣ ਤੱਕ ਕੋਈ ਵੀ ਬਾਲੀਵੁੱਡ ਅਦਾਕਾਰ ਉਹਨਾਂ ਦਾ ਰਿਕਾਰਡ ਨਹੀਂ ਤੋੜ ਸਕਿਆ। ਆਓ ਅਸੀਂ ਤੁਹਾਨੂੰ ਉਸ ਮਹਾਨ ਅਦਾਕਾਰ ਬਾਰੇ ਦੱਸਦੇ ਹਾਂ। ਸਭ ਤੋਂ ਵੱਧ ਵਿਦੇਸ਼ੀ ਫਿਲਮਾਂ ਵਿੱਚ ਕੰਮ ਕਰਕੇ ਇੰਡਸਟਰੀ ਦੇ ਵਿੱਚ ਇਹ ਰਿਕਾਰਡ ਬਣਾਉਣ ਵਾਲੇ ਅਦਾਕਾਰ ਦਾ ਨਾਂ ਕਬੀਰ ਬੇਦੀ ਹੈ। ਉਹਨਾਂ ਨੇ ਪੈਂਹਠ ਸਾਲਾਂ ਦੇ ਕਰੀਅਰ ਦੇ ਵਿੱਚ ਸੱਠ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ। ਖਾਸ ਗੱਲ ਇਹ ਹੈ ਕਿ ਬਾਲੀਵੁੱਡ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੂੰ ਸੁਪਰਸਟਾਰ ਮੰਨਿਆ ਜਾਂਦਾ ਹੈ। ਅਮਿਤਾਭ ਬੱਚਨ ਅਤੇ ਰਾਜੇਸ਼ ਖੰਨਾ ਵਰਗੇ ਬਾਲੀਵੁੱਡ ਸਿਤਾਰਿਆਂ ਤੋਂ ਪਹਿਲਾਂ ਵੀ ਕਬੀਰ ਬੇਦੀ ਨੇ ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਇੱਕ ਅੰਤਰਰਾਸ਼ਟਰੀ ਸਿਤਾਰੇ ਵਜੋਂ ਪਛਾਣ ਹਾਸਲ ਕੀਤੀ ਸੀ। ਅਭਿਨੇਤਾ ਨੇ ਉੱਨੀ ਸੌ ਛਿਹੱਤਰ ਦੇ ਵਿੱਚ ਇਟਾਲੀਅਨ ਫਿਲਮ ਦ ਬਲੈਕ ਕੋਰਸੀਅਰ ਦੇ ਵਿੱਚ ਮੁੱਖ ਭੂਮਿਕਾ ਨਿਭਾ ਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਉਹ ਇਟਾਲੀਅਨ ਫਿਲਮਾਂ ਦੇ ਵਿੱਚ ਕੰਮ ਕਰਨ ਵਾਲਾ ਪਹਿਲਾ ਭਾਰਤੀ ਅਦਾਕਾਰ ਬਣਿਆ। ਉਹਨਾਂ ਨੇ ਅਸ਼ਾਂਤੀ ਅਤੇ ਚਾਲੀ ਡੇ ਆਫ ਮੂਸਾ ਦਾਗ ਵਰਗੀਆਂ ਅਮਰੀਕੀ ਫਿਲਮਾਂ ਦੇ ਵਿੱਚ ਕੰਮ ਕੀਤਾ। ਇਹ ਫਿਲਮਾਂ ਉਹਨਾਂ ਦੀ ਅੰਤਰਰਾਸ਼ਟਰੀ ਪਛਾਣ ਨੂੰ ਹੋਰ ਮਜ਼ਬੂਤ ਕਰਦੀਆਂ ਨੇ। Kabir Bedi James Bond series ਦੀ ਤੇਰ੍ਹਵੀਂ ਫਿਲਮ ਆਕਟੋਪਸੀ ਦਾ ਵੀ ਹਿੱਸਾ ਸੀ, ਜੋ ਕਿ ਉਹਨਾਂ ਦੇ ਗਲੋਬਲ ਸਟਾਰਡਮ ਦਾ ਸਬੂਤ ਹੈ। ਕਬੀਰ ਬੇਦੀ ਦੇ ਚਾਰ ਵਿਆਹ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦਾ ਅੰਤ ਤਲਾਕ ਨਾਲ ਹੋਇਆ। ਉਹਨਾਂ ਦਾ ਚੌਥਾ ਵਿਆਹ ਉਹਨਾਂ ਤੋਂ ਸੱਤਰ ਸਾਲ ਛੋਟੀ ਪ੍ਰਵੀਨ ਦੁਸਾਂਝ ਨਾਲ ਹੋਇਆ। ਕਬੀਰ ਬੇਦੀ ਨੇ ਸੱਤਰ ਸਾਲ ਦੀ ਉਮਰ ਦੇ ਵਿੱਚ ਆਪਣੀ ਧੀ ਪੂਜਾ ਬੇਦੀ ਤੋਂ ਛੋਟੀ ਕੁੜੀ ਦੇ ਨਾਲ ਚੌਥੀ ਵਾਰ ਵਿਆਹ ਕੀਤਾ। ਕਬੀਰ ਬੇਦੀ ਅਤੇ ਪ੍ਰਵੀਨ ਭਾਬੀ ਦਾ ਰਿਸ਼ਤਾ ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਮਸ਼ਹੂਰ ਸੀ। ਦੋਵੇਂ ਕਰੀਬ ਤਿੰਨ ਚਾਰ ਸਾਲ ਤੱਕ ਇੱਕ ਦੂਜੇ ਨੂੰ ਡੇਟ ਕਰਦੇ ਰਹੇ, ਪਰ ਪ੍ਰਵੀਨ ਦੀ ਮਾਨਸਿਕ ਸਥਿਤੀ ਖਰਾਬ ਹੋਣ ਕਾਰਨ ਇਹ ਰਿਸ਼ਤਾ ਖਤਮ ਹੋ ਗਿਆ। ਕਬੀਰ ਬੇਦੀ ਨੇ ਹਿੰਦੀ ਫਿਲਮਾਂ ਦੇ ਵਿੱਚ ਕਈ ਵਾਰ ਖਤਰਨਾਕ ਖਲਨਾਇਕ ਦੀ ਭੂਮਿਕਾ ਨਿਭਾਈ, ਜਿਸ ਨੇ ਲੋਕਾਂ ਵਿੱਚ ਡਰ ਪੈਦਾ ਕੀਤਾ। ਅੱਜ ਵੀ ਉਹ ਦਰਸ਼ਕਾਂ ਦੇ ਵਿੱਚ ਇੱਕ ਖਲਨਾਇਕ ਵਜੋਂ ਪਛਾਣੇ ਜਾਂਦੇ ਨੇ।